ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਾਫੀ ਸਾਰੇ ਇਲਾਕਿਆਂ ਦੇ ਵਿੱਚ ਹੜ੍ਹ ਆਏ ਹੋਏ ਆ ਤੇ ਫਰੀਦਕੋਟ ਹਲਕੇ ਦੇ ਵਿੱਚ ਜਿਹੜੀ ਨਹਿਰ ਆ ਜਿਹੜੀ ਬਣਾਈ ਗਈ ਸੀ ਪੱਕੇ ਤੌਰ ਤੇ, ਉਸ ਨਹਿਰ ਦੇ ਹਾਲਾਤ ਆ ਜਿਹੜੇ ਉਹ ਤੁਸੀਂ ਦੇਖ ਸਕਦੇ ਆ। ਨਹਿਰ ਜਿਹੜੀ ਤਕਰੀਬਨ ਤਕਰੀਬਨ ਪੁਲ ਦੇ ਨਾਲ ਦੇ ਪਾਸੋਂ ਜਿਹੜੀ ਟੁੱਟ ਚੁੱਕੀ ਆ। ਸ਼ਾਇਦ ਇਹ ਵੀ ਪ੍ਰਸ਼ਾਸਨ ਆ ਜਿਹੜੇ ਇਸ ਗੱਲ ਦੀ ਉਡੀਕ ਕਰ ਰਿਹਾ ਵੀ ਇੱਥੇ ਵੀ ਪੰਜਾਬ ਦੇ ਲੋਕ ਆਉਣਗੇ ਟਰੈਕਟਰ ਟਰਾਲੀਆਂ ਲੈ ਕੇ, ਉਹ ਆਪੇ ਇੱਥੇ ਗੱਟੇ ਲਾ ਜਾਣਗੇ ਤੇ ਇਹਨਾਂ ਦਾ ਕੰਮ ਸਿਰਫ ਤੇ ਸਿਰਫ ਇੱਕ ਸਰਕਾਰੀ ਤੌਰ ਤੇ ਕਾਗਜ਼ਾਂ ਦੇ ਵਿੱਚ ਸਫਾਈ ਕਰਕੇ, ਕਾਗਜ਼ਾਂ ਦੇ ਵਿੱਚ ਕੰਮ ਕਰਕੇ ਪੈਸਾ ਖਾਣਾ ਰਹਿ ਗਿਆ। ਹੋਰ ਕੋਈ ਮੈਨੂੰ ਲੱਗਦਾ ਇਹਨਾਂ ਦਾ ਮਕਸਦ ਰਹਿ ਨਹੀਂ ਗਿਆ ਸਰਕਾਰ ਦਾ ਤੇ ਪ੍ਰਸ਼ਾਸਨ ਦਾ। ਇਹੀ ਏਸੀ ਦੇ ਵਿੱਚ ਬਹਿ ਕੇ ਇਹੀ ਉਡੀਕ ਕਰਦੇ ਆ ਕਿ ਇਹ ਨਹਿਰਾਂ ਇਹਨਾਂ ਨੂੰ ਪਤਾ ਨਹੀਂਗਾ, ਫਿਰ ਇਹਨਾਂ ਦੀ ਨਿਗਰਾਨੀ ਕਾਹਦੀ ਜੇ ਨਹਿਰ ਤੇ ਗੇੜਾ ਹੀ ਨਹੀਂ ਮਾਰ ਸਕਦੇ, ਏਸੀ ਦੇ ਵਿੱਚ ਬਹਿ ਕੇ ਘਰੇ ਮੁੜ ਜਾਣਾ ਤੇ ਫਿਰ ਫਾਇਦਾ ਕੀ? ਜੇ ਲੋਕਾਂ ਨੇ ਇਹਨਾਂ ਨੂੰ ਦੱਸਣਾ ਕਿ ਭਾਈ ਇੱਥੇ ਨੁਕਸਾਨ ਹੋਈ ਜਾਂਦਾ ਤੇ ਫਿਰ ਇਹਨਾਂ ਦੀ ਜ਼ਿੰਮੇਵਾਰੀ ਕੀ ਬਣਦੀ ਆ, ਜਾਂ ਇਹ ਕਾਹਦੀ ਨੌਕਰੀ ਕਰ ਰਹੇ ਆ, ਇਹ ਕਾਹਦੀਆਂ ਤਨਖਾਹਾਂ ਲੈ ਰਹੇ ਆ ਜਦੋਂ ਇਹਨਾਂ ਨੇ ਕੋਈ ਕੰਮ ਹੀ ਨਹੀਂ ਕਰਨਾ। ਸਰਕਾਰ ਦਾ ਤੇ ਪ੍ਰਸ਼ਾਸਨ ਦਾ ਸਿਰਫ ਇਹੀ ਕੰਮ ਰਹਿ ਗਿਆ ਕਿ ਪੰਜਾਬ ਦੇ ਲੋਕ ਹੈਗੇ ਆ, ਉਹ ਆਪੇ ਕਰ ਲੈਣਗੇ, ਸਾਨੂੰ ਕੀ ਲੋੜ ਕਰਨ ਦੀ। ਪੰਜਾਬ ਦੇ ਲੋਕ ਸਾਨੂੰ ਟੈਕਸ ਦੇ ਰਾਹੀਂ ਤਨਖਾਹਾਂ ਦੇਈ ਜਾਂਦੇ, ਅਸੀਂ ਤਨਖਾਹਾਂ ਲੈ ਲੈਂਦੇ ਹਾਂ, ਏਸੀ 'ਚ ਬਹਿ ਕੇ ਘਰੇ ਮੁੜ।
ਸ਼ਰਨ ਜੀ, ਜੇ ਗੱਲ ਕਰੀਏ ਕਿੰਨਾ ਕੁ ਟਾਈਮ ਹੋਇਆ ਨਵੀਆਂ ਨਹਿਰਾਂ ਬਣਨ ਨੂੰ ਇਹ?
ਦੇਖੋ, ਥੋੜਾ ਚਿਰ ਹੀ ਹੋਇਆ ਤਾਂ ਮੇਰੇ ਹਿਸਾਬ ਨਾਲ 2-3 ਮਹੀਨੇ ਹੋਏ ਆ ਨਹਿਰ ਬਣੀ ਨੂੰ।
ਚੱਲੀ ਜਾਂਦੇ ਕੰਮ।
ਸੋ ਇਸੇ ਕਾਫੀ ਸੰਘਰਸ਼ ਜਿਹੜਾ ਇਸ ਨਹਿਰ ਤੇ ਹੋਇਆ ਸੀਗਾ, ਦਰਖਤਾਂ ਦੇ ਪ੍ਰਤੀ ਵੀ, ਵਾਤਾਵਰਨ ਦੇ ਪ੍ਰਤੀ ਵੀ, ਸੀਪੇਜ ਦੇ ਪ੍ਰਤੀ ਵੀ ਕਾਫੀ ਜਿਹੜਾ ਸੰਘਰਸ਼ ਹੋਇਆ ਸੀ। ਸੰਘਰਸ਼ ਤੋਂ ਬਾਅਦ ਜਿਹੜਾ ਇਹ ਨਹਿਰ ਬਣੀ ਆ ਤੇ ਨਹਿਰ ਦੇ ਹਾਲਾਤ ਤੁਸੀਂ ਦੇਖ ਸਕਦੇ ਆ। ਮੈਨੂੰ ਲੱਗਦਾ ਵੀ ਜਿਹੜਾ ਪੁਲ ਆ, ਇਹ ਪੁਲ ਵੀ ਕੋਈ ਬਹੁਤਾ ਟਾਈਮ ਨਹੀਂ ਕੱਢਦਾ ਜਿਸ ਹਿਸਾਬ ਨਾਲ ਇਹ ਜਿਹੜੀ ਆ ਨਹਿਰ ਟੁੱਟ ਰਹੀ ਆ ਤੇ ਥਾਂ ਥੱਲੇ ਵਹਿ ਰਹੀ ਆ।